ਕਿਸਾਨਾਂ ਵੱਲੋਂ ਝੋਨੇ ਵਿੱਚ ਫੋਟ ਕਰਾਉਣ ਦੇ ਵਾਸਤੇ ਬਹੁਤ ਮਿਹਨਤ ਮੁਸ਼ੱਕਤ ਕੀਤੀ ਜਾਂਦੀ ਹੈ, ਖਰਚ ਕੀਤਾ ਜਾਂਦਾ ਹੈ। ਵੱਖ ਵੱਖ ਤਰ੍ਹਾਂ ਦੇ ਪ੍ਰੋਡਕਟ ਬਾਜ਼ਾਰ ਦੇ ਵਿੱਚੋਂ ਲਿਆ ਕੇ ਫਸਲ ਦੇ ਵਿੱਚ ਪਾਏ ਜਾਂਦੇ ਨੇ ਤਾਂ ਕਿ ਝੋਨਾ ਜਿਹੜਾ ਵੱਧ ਤੋਂ ਵੱਧ ਫੋਟ ਕਰ ਸਕੇ। ਕਿਉਂ ਜੋ ਜਿੰਨਾ ਝੋਨਾ ਫੋਟ ਕਰੂਗਾ, ਜਿੰਨੇ ਜ਼ਿਆਦਾ ਟਿੱਲਰ ਬਣਾਊਗਾ, ਉਨਾ ਹੀ ਝਾੜ ਦੇ ਵਿੱਚ ਵਾਧਾ ਹੋਊ। ਇਸੇ ਕਰਕੇ ਕਿਸਾਨ ਯੂਰੀਆ ਦੀ ਹਰ ਕਿਸ਼ਤ ਦੇ ਨਾਲ ਕਦੇ ਬਾਇਓ, ਕਦੇ ਸਾਗਾਰੀਕਾ, ਕਦੇ ਸਲਫਰ ਵਗੈਰਾ, ਹੋਰ ਪਤਾ ਨਹੀਂ ਕੀ ਕੁਝ ਝੋਨੇ ਵਿੱਚ ਪਾਉਂਦੇ ਹੀ ਰਹਿੰਦੇ ਨੇ। ਕਿਸਾਨਾਂ ਦੀ ਇਸੇ ਮਾਨਸਿਕਤਾ ਦਾ ਫਾਇਦਾ ਕੰਪਨੀਆਂ ਵਾਲੇ ਜਾਂ ਬਾਜ਼ਾਰ ਦੇ ਵਿੱਚ ਬੈਠੇ ਡੀਲਰ ਉਠਾਉਂਦੇ ਨੇ। ਇਸੇ ਕਰਕੇ ਬਾਜ਼ਾਰ ਦੇ ਵਿੱਚ ਰੰਗ ਬਰੰਗੇ ਪੈਕਟ ਕਿਸਾਨਾਂ ਨੂੰ ਵੇਚਣ ਦੇ ਵਾਸਤੇ ਪਰੋਸੇ ਜਾਂਦੇ ਨੇ। ਕਿਸਾਨ ਇਹਨਾਂ ਕੰਪਨੀਆਂ ਦੇ ਝਾਂਸੇ ਦੇ ਵਿੱਚ ਆ ਕੇ ਲੁੱਟ ਦਾ ਸ਼ਿਕਾਰ ਹੋ ਜਾਂਦੇ ਨੇ। ਭਾਵੇਂ ਖੇਤੀਬਾੜੀ ਯੂਨੀਵਰਸਿਟੀ ਜਾਂ ਖੇਤੀਬਾੜੀ ਮਹਿਕਮਾ ਜਾਂ ਖੇਤੀ ਦੇ ਮਾਹਰ ਕਿਸੇ ਵੀ ਪ੍ਰੋਡਕਟ ਦੀ, ਇਸ ਤਰ੍ਹਾਂ ਦੇ ਪ੍ਰੋਡਕਟ ਦੀ ਸਿਫਾਰਸ਼ ਨਹੀਂ ਕਰਦੇ, ਪਰ ਫਿਰ ਵੀ ਬਹੁਤ ਸਾਰੇ ਕਿਸਾਨ ਜ਼ਿਆਦਾ ਝਾੜ 'ਚ ਜ਼ਿਆਦਾ ਝਾੜ ਦੇ ਲਾਲਚ ਦੇ ਵਿੱਚ ਇਹ ਚੀਜ਼ਾਂ ਵਰਤਦੇ ਨੇ। ਯੂਨੀਵਰਸਿਟੀ ਦੀ ਕਿਸੇ ਸਿਫਾਰਸ਼ ਨੂੰ ਨਹੀਂ ਉਹ ਮੰਨਦੇ, ਡੀਲਰਾਂ ਦੇ ਕਹੇ ਲੱਗ ਕੇ ਵੱਧ ਤੋਂ ਵੱਧ ਪ੍ਰੋਡਕਟ ਫਸਲਾਂ ਦੇ ਵਿੱਚ ਪਾ ਰਹੇ ਨੇ। ਭਾਵੇਂ ਉਹਨਾਂ ਦਾ ਇਸ ਨੂੰ ਫਾਇਦਾ ਹੋਵੇ ਅਤੇ ਭਾਵੇਂ ਨਾ ਹੋਵੇ, ਇੱਕ ਦੂਜੇ ਨੂੰ ਦੇਖੋ ਦੇਖ ਧੜਾ ਧੜ ਇਹ ਪ੍ਰੋਡਕਟ ਫਸਲਾਂ 'ਚ ਸੁੱਟੇ ਜਾ ਰਹੇ ਨੇ। ਮਹਿੰਗੇ ਰੇਟਾਂ 'ਤੇ ਵੇਚੇ ਜਾ ਰਹੇ ਇਹਨਾਂ ਪ੍ਰੋਡਕਟਾਂ ਦੇ ਵਿੱਚ ਫਸਲ ਦੀ ਫੋਟ ਵਾਸਤੇ ਜ਼ਰੂਰੀ ਤੱਤ ਨੇ ਜਿਹੜੇ ਬਹੁਤ ਘੱਟ ਮਾਤਰਾ 'ਚ ਹੁੰਦੇ ਨੇ। ਫਿਰ ਇਹਨਾਂ ਪ੍ਰੋਡਕਟਾਂ ਨੂੰ ਵਰਤਣ ਦਾ ਕੋਈ ਫਾਇਦਾ ਤਾਂ ਹੈ ਨਹੀਂ, ਸਗੋਂ ਵਾਧੂ ਖਰਚਾ ਹੀ ਹੈ। ਤਾਂ ਫਿਰ ਫਸਲ ਨੂੰ ਵੱਧ ਤੋਂ ਵੱਧ ਫੋਟ ਕਰਾਉਣ ਦੇ ਵਾਸਤੇ ਕੀ ਪਾਉਣਾ ਚਾਹੀਦਾ, ਕਿਹੜੇ ਕਿਹੜੇ ਤੱਤਾਂ ਦੀ ਜ਼ਰੂਰਤ ਹੈ, ਇਹ ਸਾਰੀ ਚਰਚਾ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਵੇਖ ਰਹੇ ਹੋ ਚੈਨਲ ਜੰਕਸ਼ਨ ਖੇਤੀਬਾੜੀ। ਹਾਲੇ ਤੱਕ ਜਿਹੜੇ ਕਿਸਾਨ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਕਿ ਖੇਤੀ ਸੰਬੰਧੀ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਕਿ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਤੱਕ ਪਹੁੰਚ ਸਕੇ। ਝੋਨੇ ਦੇ ਵਿੱਚ ਫੋਟ ਕਰਾਉਣ ਦੇ ਵਾਸਤੇ ਆਪਾਂ ਨੂੰ ਪਤਾ ਵੀ ਸਾਰੇ ਤੱਤਾਂ ਦੀ ਜ਼ਰੂਰਤ ਹੈ, ਕਿਸੇ ਇੱਕ ਤੱਤ ਦੀ ਵੀ ਘਾਟ ਦੇ ਨਾਲ ਜਿਹੜਾ ਝੋਨਾ ਰੁਕ ਜਾਂਦਾ। ਇਹ ਤਕਰੀਬਨ ਜਿਹੜੇ ਤੱਤ ਨੇ ਆਪਾਂ ਬਿਜਾਈ ਦੇ ਵਕਤ ਪਾ ਲੈਂਦੇ ਹਾਂ, ਜਿਵੇਂ ਫਾਸਫੋਰਸ ਹੈਗੀ ਹੈ, ਫਾਸਫੋਰਸ ਵਾਸਤੇ ਡੀ ਏ ਪੀ ਜਾਂ ਸੁਪਰ ਪਾਉਂਦੇ ਹਾਂ, ਪੋਟਾਸ ਖਾਦ ਆਪਾਂ ਵਰਤਦੇ ਹਾਂ, ਜ਼ਿੰਕ ਵਰਤਦੇ ਹਾਂ, ਇਸੇ ਤਰ੍ਹਾਂ ਲੋਹਾ ਜਾਂ ਮੈਗਨੀਸ਼ੀਅਮ ਸਲਫੇਟ ਹੈ। ਇਹ ਤੱਤ ਤਕਰੀਬਨ ਆਪਾਂ ਬਿਜਾਈ ਦੇ ਵਕਤ ਵਰਤਦੇ ਹਾਂ। ਜ਼ਿਆਦਾਤਰ ਕਿਸਾਨ ਇਹ ਸਭ ਕੁਛ ਜਾਣਦੇ ਹੀ ਨੇ। ਜੇ ਇਹ ਕੱਦੂ ਦੇ ਵਕਤ ਆਪਾਂ ਨਹੀਂ ਪਾ ਸਕੇ ਤਾਂ ਪੰਦਰਾਂ ਦਿਨਾਂ ਤੱਕ ਵੀ ਆਪਾਂ ਇਹਨਾਂ ਨੂੰ ਪਾ ਸਕਦੇ ਹਾਂ। ਜੇਕਰ ਆਪਾਂ ਕਿਸੇ ਕਾਰਨ ਰਹਿ ਗਏ ਤਾਂ ਪੰਦਰਾਂ ਦਿਨ ਬਾਅਦ ਤੱਕ ਵੀ ਇਹ ਖਾਦਾਂ ਆਪਾਂ ਪਾ ਸਕਦੇ ਹਾਂ। ਹਾਂ, ਇਹਨਾਂ ਤੋਂ ਬਿਨਾਂ ਝੋਨੇ ਦੀ ਫੋਟ ਕਰਾਉਣ ਦੇ ਵਾਸਤੇ ਇੱਕ ਸਪਰੇਅ ਹੈ ਜਿਹੜੀ ਆਪਾਂ ਪੱਚੀ ਤੋਂ ਤੀਹ ਦਿਨ ਦੀ ਝੋਨੇ ਦੀ ਫਸਲ 'ਤੇ ਕਰ ਸਕਦੇ ਹਾਂ, ਜਿਹਦੇ ਨਾਲ ਝੋਨੇ ਦੇ ਵਿੱਚ ਬੇਹਤਾਸ਼ਾ ਫਾਇਦਾ ਮਿਲਦਾ। ਘੱਟ ਖਰਚ ਵਿੱਚ ਸਭ ਤੋਂ ਵਧੀਆ ਸਪਰੇਅ ਹੈ ਜਿਹੜੀ ਜਿਹਦੇ ਨਾਲ ਝੋਨਾ ਇੱਕਦਮ ਹਰਾ ਭਰਾ ਹੋ ਜਾਂਦਾ, ਤਕੜਾ ਬੂਝਾ ਬਣਾਉਂਦਾ, ਟਿੱਲਰਾਂ ਦੀ ਗਿਣਤੀ ਕਾਫੀ ਵੱਧ ਜਾਂਦੀ ਹੈ। ਇਹ ਇਹਦੇ ਵਿੱਚ ਕਿਹੜੀਆਂ ਕਿਹੜੀਆਂ ਚੀਜ਼ਾਂ ਆਪਾਂ ਪਾਉਣੀਆਂ ਨੇ? ਇੱਕੀ ਪਰਸੈਂਟ ਵਾਲਾ ਜਿਹੜਾ ਜ਼ਿੰਕ ਹੈ ਇੱਕ ਕਿਲੋ ਉਹ ਲੈ ਲਓ। ਇਸੇ ਤਰ੍ਹਾਂ ਲੋਹਾ ਫੈਰਸ ਸਲਫੇਟ ਉੱਨੀ ਪਰਸੈਂਟ ਵਾਲਾ ਇੱਕ ਕਿਲੋ ਉਹ ਪਾ ਲਓ, ਇੱਕ ਕਿਲੋ ਯੂਰੀਆ ਅਤੇ ਅੱਧਾ ਕਿਲੋ ਕਲੀ ਅਣਬੁਝਿਆ ਚੂਨਾ ਜਿਹਨੂੰ ਆਪਾਂ ਕਹਿੰਦੇ ਹਾਂ। ਇਹ ਸਾਰੀਆਂ ਚੀਜ਼ਾਂ ਲੈ ਲੈਣੀਆਂ ਨੇ, ਇੱਕ ਏਕੜ ਦੇ ਵਾਸਤੇ ਵਾਧੂ ਨੇ। ਅਤੇ ਇਹਨਾਂ ਨੂੰ ਬਣਾਉਣੀਆਂ ਕਿਵੇਂ ਨੇ? ਇਹਨਾਂ ਦਾ ਪਹਿਲਾਂ ਤਾਂ ਇਹ ਸਾਰੀਆਂ ਚੀਜ਼ਾਂ ਆਪਾਂ ਇਹਨਾਂ ਵਿੱਚੋਂ ਕਲੀ ਆ, ਅੱਧਾ ਕਿਲੋ ਕਲੀ ਆ ਜਿਹੜੀ, ਉਹਨੂੰ ਆਪਾਂ ਦਸ ਲੀਟਰ ਪਾਣੀ ਦੇ ਵਿੱਚ ਭਿਓ ਲਓ ਅਤੇ ਰਾਤ ਨੂੰ ਭਿਉਂ ਕੇ ਰੱਖ ਦਿਓ, ਸੁਬਾਹ ਉਹਦਾ ਜਿਹੜਾ ਪਾਣੀ ਆ ਉਹ ਨਿਤਾਰ ਲਓ। ਅਤੇ ਇਹਦੇ ਵਾਸਤੇ ਆਪਾਂ ਨੂੰ ਜੇ ਇੱਕ ਕਿੱਲੇ ਦੇ ਵਿੱਚ ਦਸ ਢੋਲੀਆਂ ਆਪਣੀਆਂ ਜਿਹੜੀਆਂ ਪੰਦਰਾਂ ਲੀਟਰ ਵਾਲੀਆਂ ਲੱਗ ਜਾਂਦੀਆਂ ਨੇ। ਸੋ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਨੇ ਆਪਾਂ ਅਲੱਗ-ਅਲੱਗ ਤੋਂ ਇਹਨਾਂ ਨੂੰ ਘੋਲਣਾ, ਇਕੱਠੀਆਂ ਨਹੀਂ ਇਹ ਘੋਲ ਲੈਣੀਆਂ। ਜਿਵੇਂ ਜ਼ਿੰਕ ਹੈ ਉਹਨੂੰ ਅਲੱਗ ਤੋਂ ਦਸ ਲੀਟਰ ਪਾਣੀ ਵਿੱਚ ਪਾ ਦਿਓ, ਉਹਨੂੰ ਘੋਲ ਲਓ। ਇਸੇ ਤਰ੍ਹਾਂ ਲੋਹੇ ਨੂੰ ਘੋਲ ਲਓ, ਯੂਰੀਏ ਨੂੰ ਅਲੱਗ ਘੋਲ ਲਓ ਅਤੇ ਕਲੀ ਦਾ ਪਾਣੀ ਤਾਂ ਆਪਾਂ ਅਲੱਗ ਤੋਂ ਰੱਖ ਹੀ ਲਿਆ। ਇਹਨਾਂ ਸਾਰੀਆਂ ਚੀਜ਼ਾਂ ਦੇ ਵਿੱਚੋਂ ਇੱਕ ਇੱਕ ਲੀਟਰ ਲੈ ਕੇ ਢੋਲੀ ਦੇ ਵਿੱਚ ਪਾ ਲਓ ਅਤੇ ਇਹ ਫਿਰ ਜਿਹੜਾ ਪੰ ਦਸ ਢੋਲੀਆਂ ਦਾ ਬਣ ਜਾਂਦਾ ਅਤੇ ਪੰਦਰਾਂ ਲੀਟਰ ਵਾਲੀ ਢੋਲੀ ਇੱਕ ਤਿਆਰ ਹੋ ਜਾਂਦੀ ਆ ਅਤੇ ਇੱਕ ਏਕੜ ਦੇ ਵਾਸਤੇ ਇਹ ਵਾਧੂ ਨੇ। ਇਹ ਜਿਹੜੀ ਸਪਰੇਅ ਆਪਾਂ ਪੱਚੀ ਦਿਨ ਤੋਂ ਬਾਅਦ ਸ਼ੁਰੂ ਕਰ ਦਿਓ, ਪੱਚੀ ਤੋਂ ਤੀਹ ਦਿਨ ਦੀ ਜਦੋਂ ਆਪਣੀ ਫਸਲ ਹੋ ਜਾਂਦੀ ਹੈ ਉਦੋਂ ਆਪਾਂ ਇਹਦੀ ਸਪਰੇਅ ਕਰਨੀ ਸ਼ੁਰੂ ਕਰ ਦਿਓ। ਦੋ ਸਪਰੇਹਾਂ ਆਪਾਂ ਫਸਲ ਦੇ ਉੱਤੇ, ਤਿੰਨ ਵੀ ਕਰ ਸਕਦੇ ਹਾਂ। ਬਿਲਕੁਲ ਝੋਨਾ ਐਨ ਫਟਾਰਾ ਸ਼ੁਰੂ ਕਰੂਗਾ, ਪੂਰਾ ਵਧੀਆ ਬੂਝਾ ਬਣਾਊਗਾ। ਘੱਟ ਖਰਚ ਦੇ ਵਿੱਚ ਸਭ ਤੋਂ ਵਧੀਆ ਸਪਰੇਅ ਹੈ। ਖੇਚਲ ਥੋੜ੍ਹੀ ਆਪਾਂ ਨੂੰ ਕਰਨੀ ਪੈਣੀ ਆ ਕਿਉਂਕਿ ਸਾਰੀਆਂ ਚੀਜ਼ਾਂ ਅਲੱਗ-ਅਲੱਗ ਘੋਲਣੀਆਂ ਨੇ ਅਤੇ ਇਸੇ ਕਰਕੇ ਥੋੜ੍ਹਾ ਆਪਾਂ ਨੂੰ ਔਖਿਆਈ ਆਉਂਦੀ ਆ, ਪਰ ਰਿਜ਼ਲਟ ਬਹੁਤ ਵਧੀਆ ਨੇ। ਕਿਸੇ ਵੀ ਹੋਰ ਪ੍ਰੋਡਕਟ ਵਰਤਣ ਦੀ ਆਪਾਂ ਨੂੰ ਲੋੜ ਨਹੀਂ। ਇਹਦੇ ਨਾਲ ਜਿਹੜਾ ਆਪਣਾ ਝੋਨਾ ਬਿਲਕੁਲ ਹਰਾ ਭਰਾ ਹੋ ਜਾਊਗਾ ਅਤੇ ਚੰਗਾ ਵਧੀਆ ਫਟਾਰਾ ਕਰੂਗਾ। ਫਜ਼ੂਲ ਦੀ ਖਰਚੀ ਤੋਂ ਆਪਾਂ ਨੂੰ ਰਾਹਤ ਮਿਲੂਗੀ, ਕਿਉਂਕਿ ਜਿਹੜੀਆਂ ਦੂਸਰੀਆਂ ਆਪਾਂ ਬਾਜ਼ਾਰ ਦੇ ਵਿੱਚੋਂ ਪ੍ਰੋਡਕਟ ਲਿਆ ਕੇ ਪਾਉਂਦੇ ਹਾਂ ਨਾ, ਉਹਨਾਂ ਦੇ ਵਿੱਚ ਇਹਨਾਂ ਦੀ ਮਿਕਦਾਰ ਹੁੰਦੀ ਹੈ, ਜਿਵੇਂ ਜ਼ਿੰਕ ਹੈਗਾ ਜਾਂ ਲੋਹਾ ਹੈ ਜਾਂ ਮੈਗਨੀਸ਼, ਇਹਨਾਂ ਦੀ ਬਹੁਤ ਘੱਟ ਮਿਕਦਾਰ ਹੁੰਦੀ ਹੈ। ਉਹਦੇ ਨਾਲ ਜਿਹੜਾ ਬੂਟੇ ਨੂੰ ਪੂਰੀ ਜਿਹੜੀ ਜ਼ਰੂਰਤ ਉਹਦੀ ਪੂਰੀ ਨਹੀਂ ਹੁੰਦੀ। ਇਸ ਕਰਕੇ ਇਹ ਚੀਜ਼ਾਂ ਦੇ ਆਪਾਂ ਅਲੱਗ ਤੋਂ ਵਰਤਾਂਗੇ, ਕਿਉਂਕਿ ਇਹੀ ਚੀਜ਼ਾਂ ਨੇ। ਦੇਖੋ, ਜ਼ਿੰਕ ਦੀ ਘਾਟ ਆ, ਜ਼ਿੰਕ ਦੀ ਘਾਟ ਨਾਲ ਬੂਟਾ ਖੜ੍ਹ ਜਾਂਦਾ, ਬੂਝਾ ਨਹੀਂ ਮਾਰਦਾ, ਰੁਕ ਜਾਂਦਾ। ਇਸੇ ਤਰ੍ਹਾਂ ਲੋਹੇ ਦੀ ਘਾਟ ਦਾ ਆਪਾਂ ਨੂੰ ਪਤਾ ਵੀ ਇਹ ਸਾਰੀਆਂ ਚੀਜ਼ਾਂ ਦੇ ਨਾਲ ਜਦੋਂ ਉਹਨਾਂ ਦੀਆਂ ਸਾਰੀਆਂ ਘਾਟਾਂ ਪੂਰੀਆਂ ਹੋ ਗਈਆਂ ਅਤੇ ਬੂਟਾ ਆਪਣੇ ਆਪ ਫਟਾਰਾ ਕਰੂਗਾ ਅਤੇ ਜਿਹੜਾ ਉਹਦੀ ਜ਼ਰੂਰਤ ਜਦੋਂ ਪੂਰੀ ਹੋ ਗਈ ਉਹਨੇ ਆਪਣੇ ਆਪ ਫਟਾਰਾ ਕਰਨਾ ਹੀ ਕਰਨਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।